ਦੇਖਣ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪਰ ਜਿਹੜੀ ਖਬਰ ਮੈਂ ਤੁਹਾਨੂੰ ਦਿਖਾਉਣ ਲੱਗਿਆ ਉਹ ਬਿਲਕੁਲ ਵੀ ਠੀਕ ਠਾਕ ਨਹੀਂ। ਤੁਸੀਂ ਦੇਖ ਰਹੇ ਹੋ ਬੱਤਖਾਂ। ਇਹ ਇੱਕ ਬੇਜ਼ਬਾਨ ਪੰਛੀ ਹੈ ਔਰ ਬੜੇ ਸੰਜਮ ਵਾਲੇ ਔਰ ਰਾਖੀ ਵਾਲੇ ਵੀ ਹੈ, ਪਰ ਇਹਨਾਂ ਤੇ ਕਿਸੇ ਨੇ ਇੰਨੀ ਕਰੂਰਤਾ ਵਰਤੀ ਹੈ। ਉਹ ਕਿੱਥੇ ਵਰਤੀ ਹੈ? ਉਹ ਵਰਤੀ ਹੈ ਦਿਆਲਪੁਰਾ ਭਾਈਕਾ ਪਿੰਡ ਆ, ਤਹਿਸੀਲ ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ ਦੇ ਵਿੱਚ। ਬਹੁਤ ਹੀ ਘਟੀਆ ਕਿਸਮਤ ਦੀ ਕਿਸਮ ਦੀ ਹਰਕਤ ਕੀਤੀ ਹੈ ਬੰਦੇ ਨੇ। ਬੀਤੀ ਰਾਤ ਇਕੱਤੀ ਤੇ ਇੱਕ ਫਰਵਰੀ ਦੀ ਰਾਤ ਨੂੰ, ਇਕੱਤੀ ਜਨਵਰੀ ਤੇ ਇੱਕ ਫਰਵਰੀ ਦੀ ਰਾਤ ਨੂੰ ਦਸ ਬੱਤਖਾਂ ਮਾਰਤੀਆਂ ਤੇ ਤਿੰਨ ਜ਼ਖਮੀ ਕਰਤੀਆਂ ਕਿਸੇ ਨੇ। ਛੱਪੜ ਆ ਧਾਲੀਵਾਲ ਪੱਤੀ ਦੇ ਵਿੱਚ ਦਿਆਲਪੁਰੇ ਭਾਈ ਕੇ, ਉਹ ਛੱਪੜ ਦੇ ਨੇੜੇ ਤੇੜੇ। ਹੁਣ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਨਾਲ ਉਹਦੀ ਕੀ ਦੁਸ਼ਮਣੀ ਸੀ ਇਹ ਭੋਲੇ ਭਾਲੇ ਪੰਛੀਆਂ ਨਾਲ। ਹੁਣ ਤੁਹਾਨੂੰ ਮੈਂ ਉਹਨਾਂ ਦੀਆਂ ਫੋਟੋ ਵੀ ਦਿਖਾਉਂਦਾ ਵੀ ਕੀ ਹਾਲ ਹੈ। ਆਹ ਦੇਖੋ ਉਹਨਾਂ ਦੀਆਂ ਫੋਟੋ, ਕਿਤੇ ਕਿਸੇ ਤੇਜ਼ ਧਾਰ ਤਿੱਖੇ ਹਥਿਆਰ ਨਾਲ ਉਹਨਾਂ 'ਤੇ ਹਮਲਾ ਕੀਤਾ ਹੋਇਆ, ਵੀ ਜਿਵੇਂ ਜਾਂ ਕਹੀਏ ਸੱਬਲ, ਗੰਧਾਲੀ ਜਾਂ ਕੋਈ ਇਹੋ ਜਿਹੀ ਤਿੱਖੀ ਚੀਜ਼ ਨਾਲ। ਦਸ ਤਾਂ ਬੱਤਖਾਂ ਮਾਰਤੀਆਂ ਤੇ ਤਿੰਨ ਜ਼ਖਮੀ ਹੈ। ਹੁਣ ਇਹਦੇ ਵਿੱਚ ਉਹਨਾਂ ਬੰਦਿਆਂ ਨੇ ਨੰਬਰ ਵੀ ਮੈਂਸ਼ਨ ਕੀਤਾ ਆਪਦਾ ਵੀ ਇਹਨਾਂ ਬਾਰੇ ਕੋਈ ਜਾਣਕਾਰੀ ਦੇਵੇ ਵੀ ਕਿਹੜੇ ਬੰਦੇ ਨੇ ਮਾਰੀਆਂ ਤੇ ਕਿਉਂ ਮਾਰੀਆਂ, ਉਹ ਬਾਅਦ 'ਚ ਪੁੱਛਿਆ ਜਾਵੇ ਉਹਨੂੰ। ਤੇ ਬੜੀ ਘਟੀਆ ਕਿਸਮ ਦੀ ਹਰਕਤ ਹੈ ਇਹ, ਬੇਜ਼ਬਾਨੇ ਪੰਛੀਆਂ 'ਤੇ ਜ਼ੁਲਮ ਕਰਨਾ, ਠੀਕ ਹੈ ਨਾ। ਆਹ ਦੇਖੋ, ਬੁਰੀ ਤਰ੍ਹਾਂ ਨਾਲ ਉਹਨਾਂ ਨੂੰ ਵਿਚਾਰੀਆਂ ਨੂੰ ਮਾਰਿਆ ਗਿਆ ਤੇ ਪਤਾ ਨਹੀਂ ਉਹਦਾ ਕੀ ਬੰਦੇ ਦਾ ਖਾਂਦੀਆਂ ਸੀ ਇਹ, ਸਮਝ ਨਹੀਂ ਆਉਂਦੀ ਕੋਈ ਗੱਲ। ਤੇ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੇ ਕਿਸੇ ਨੂੰ ਇਹਦੇ ਬਾਰੇ ਜਾਣਕਾਰੀ ਹੈ ਤੇ ਉਹਨਾਂ ਦੇ ਭਾਈ ਸਾਹਿਬ ਉਹਨਾਂ ਦੇ ਵਿੱਚ ਨੰਬਰ ਨੇ ਦਿੱਤੇ ਹੋਏ, ਤੇ ਉਹਦੇ 'ਤੇ ਤੁਸੀਂ ਕਾਲ ਕਰਕੇ ਉਹਨਾਂ ਨੂੰ ਦੱਸਣਾ ਵੀ ਕਿਹਨੇ ਮਾਰੀਆਂ ਜਾਂ ਕਿਵੇਂ ਹੈ। ਬੜੀ ਘਟੀਆ ਕਿਸਮ ਦੀ ਬੰਦੇ ਨੇ ਗੱਲ ਕੀਤੀ ਹੈ ਬੇਜ਼ਬਾਨੇ ਪੰਛੀਆਂ ਨੂੰ ਮਾਰ ਕੇ। ਸਮਝ ਨਹੀਂ ਆਉਂਦੀ ਵੀ ਉਹਨਾਂ ਨਾਲ ਇਹਦੀ ਕੀ ਦੁਸ਼ਮਣੀ ਸੀ, ਠੀਕ ਹੈ ਨਾ। ਆਪਾਂ ਪੰਛੀਆਂ ਨੂੰ ਬਚਾਉਣਾ ਜਾਂ ਮਾਰਨਾ, ਇਹ ਬੜੀ ਘਟੀਆ ਕਿਸਮ ਦੀ ਇਸ ਲੋਕ ਨੇ ਗੱਲ ਕੀਤੀ ਹੈ ਜਿਹੜੇ ਨੇ ਮਾਰੇ ਆ ਇਹ। ਸਮਝ ਨਹੀਂ ਆਉਂਦੀ ਵੀ ਇਹਨਾਂ ਨਾਲ ਇਹਦੀ ਕੀ ਦੁਸ਼ਮਣੀ ਸੀ। ਜਾਨਵਰ ਹੈ, ਠੀਕ ਹੈ, ਜਾਨਵਰ ਤਾਂ ਆਜ਼ਾਦ ਹੁੰਦੇ ਨੇ, ਕਿਤੇ ਘੁੰਮ ਫਿਰ ਸਕਦੇ ਨੇ, ਪਤਾ ਨਹੀਂ ਕਿਉਂ। ਚਲੋ ਕੋਈ ਮੰਨ ਲਓ ਜੇ ਆਪਾਂ ਕਹੀਏ ਵੀ ਕਾਸੇ ਦੇ ਥੱਲੇ ਆ ਗਈ ਜਾਂ ਵਿੱਚ ਵੱਜ ਗਈ, ਇੱਕ ਹੋ ਸਕਦਾ। ਹੁਣ ਦਸ ਤਾਂ ਨਹੀਂ, ਦਸ ਤਾਂ ਥਾਂ 'ਤੇ ਹੀ ਮਰੀਆਂ ਮਿਲੀਆਂ ਤੇ ਤਿੰਨ ਜ਼ਖਮੀ ਹੈ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਉਹ ਬੰਦੇ ਨੇ ਕਿੱਡੀ ਘਟੀਆ ਗੱਲ ਕੀਤੀ ਹੋਏਗੀ। ਇਹ ਦਿਆਲਪੁਰੇ ਭਾਈਕੇ ਦੀ ਗੱਲ ਹੈ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਤੇ ਧਾਲੀਵਾਲ ਪੱਤੀ 'ਚ ਛੱਪੜ ਹੈ, ਉਹਦੇ ਕੋਲੇ ਮਾਰੀਆਂ ਕਿਸੇ ਨੇ। ਮਾਰੀਆਂ ਇਕੱਤੀ ਜਨਵਰੀ ਤੇ ਇੱਕ ਫਰਵਰੀ ਦੀ ਰਾਤ ਨੂੰ।
ਤੇ ਜੇ ਵੀ ਕਿਸੇ ਸੱਜਣ ਨੂੰ ਕੋਈ ਇਹਦੇ ਬਾਰੇ ਕੋਈ ਸੁਰਾਗ ਮਿਲਦਾ ਤਾਂ ਉਹ ਬਾਈ ਜੀ ਹੋਣਾਂ ਦੇ ਵਿੱਚ ਨੰਬਰ ਦਿੱਤੇ ਹੋਏ ਨੇ, ਉਹਨਾਂ ਦੇ ਉੱਤੇ ਤੁਸੀਂ ਉਹਨਾਂ ਨੂੰ ਕਾਲ ਕਰਕੇ ਦੱਸਿਓ ਵੀ ਕੌਣ ਹੈ ਜਾਂ ਕੀ ਹੈ, ਤੇ ਦੱਸਣ ਵਾਲੇ ਦਾ ਨਾਂ ਵੀ ਗੁਪਤ ਰੱਖਿਆ ਜਾਊਗਾ, ਠੀਕ ਹੈ ਨਾ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਚੈਨਲ ਨੂੰ।